ਭਾਬੀ ਚੁੰਨੀ ਬੜੀ ਸੋਹਣੀ।
ਹਾਂਜੀ, ਕੀ ਗੱਲਾਂ ਮਾਰੀ ਜਾਂਦੀਆਂ ਨਾਲ ਭਰਜਾਈ?
ਗੱਲਾਂ ਆਪਸ 'ਚ ਹੀ ਡਈਆਂ ਹਾਂ ਅਸੀਂ ਕਰਨ ਸੂਟਾਂ ਦੀਆਂ ਹੀ।
ਤੇ ਕਿੱਦਾਂ ਫਿਰ ਸਮਣ ਫਿਰ ਤੇਰੇ ਸਹੁਰਿਆਂ ਦਾ ਕਿੱਦਾਂ?
ਸਹੁਰੇ ਤੇ ਠੀਕ ਠਾਕ ਜੇ, ਵਧੀਆ ਸਾਰਾ ਕੁਝ।
ਵਧੀਆ ਪ੍ਰਾਹੁਣਾ ਮੁੰਡੇ ਦਾ ਸੁਭਾਅ ਕਿੱਦਾਂ ਬਾਜ ਦਾ?
ਹਾਂ, ਵਧੀਆ ਵਧੀਆ, ਬਸ ਵਧੀਆ।
ਮੈਨੂੰ ਤਾਂ ਮਿਲਿਆ ਨਹੀਂ ਉਦੋਂ ਦਾ ਤੇ।
ਆ ਚੱਲ ਕੋਈ ਨਹੀਂ, ਮੈਂ ਕਵਾਂਗੀ ਫਿਰ।
ਮੁੜ ਵੀ ਆਇਆ ਕਰ ਛੇਤੀ।
ਮੰਮੀ, ਚਾਚੀ ਨੇ ਨਾ ਅਸਲ 'ਚ ਚਾਹ ਬਣਾ ਲਈ ਤੇ ਫਿਰ ਮੈਂ ਪੀਣ ਡੈ ਪਈ। ਚਾਚਾ ਜੀ ਵੀ ਬੈਠੇ ਸੀ, ਕਿੰਨਾ ਚਿਰ ਗੱਲਾਂ ਕਰਦੇ ਲੰਘ ਗਏ, ਆਂਦੇ ਵੀ ਤੂੰ ਤਾਂ ਆਉਂਦੀ ਨਹੀਂ ਹੈਗੀ।
ਹਾਂ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਵਾਹਵਾ ਹੀ ਹਨੇਰਾ ਹੋ ਗਿਆ ਤੁਹਾਨੂੰ।
ਓਏ ਆਹੋ ਯਾਰ, ਉੱਥੇ ਵੀ ਤੈਨੂੰ ਪਤਾ ਹੀ ਆ।
ਆਹੋ, ਹਾਂ, ਸਿਹਤ ਤੇ ਠੀਕ ਵਾ।
ਹੋਰ ਸਿਹਤ ਠੀਕ ਆ? ਰੋਟੀ ਖਾਧੀ ਆ?
ਰੋਟੀ ਫਿਰ ਮੈਂ ਡੀਕ ਡਾਕ ਕੇ ਖਾ ਲਈ ਆ ਤੇ ਉਹ ਗੁਰਲੀਨ ਵੀ ਲੰਮੇ ਪੈ ਗਈ ਆ। ਅਸੀਂ ਤਾਂ ਬੜੇ ਚਿਰ ਦੇ ਵੇਖਣ ਡਏ, ਡੀਕਣ ਡਏ ਤੁਹਾਨੂੰ।
ਕੀ ਹੋਇਆ? ਯਾਰ ਮੈਂ ਕੀ ਕਰਾਂ ਮੰਮੀ, ਮੈਨੂੰ ਆਪ ਸ਼ਰਮ ਆਉਂਦੀ ਆ ਵੀ ਪਹਿਲੀ ਦੀ।
ਅਹ ਮੰਮੀ ਗੁੱਸਾ ਤੇ ਨਹੀਂ ਕਰਦੇ, ਵੀਰ ਤੇ ਸਮਝਦੇ ਸੀ ਮਜਬੂਰੀ ਨੂੰ, ਪਰ ਭਾਬੀ ਕਰਦੇ ਸੀ ਥੋੜਾ ਜਿਹਾ। ਉਹ ਕਹਿੰਦੇ ਸੀ ਕਿ ਨਹੀਂ, ਪਹਿਲੀ ਵਾਰੀ ਪ੍ਰਾਹੁਣਾ ਆਇਆ ਸੀ ਤੇ ਘਰ ਆਉਣਾ ਚਾਹੀਦਾ ਸੀ।
ਮੰਮੀ, ਤੁਸੀਂ ਇੱਥੇ ਬੈਠੇ ਆ, ਮੈਂ ਤੁਹਾਨੂੰ ਲੱਭਣ ਡਈ ਅੰਦਰ।
ਉਹ ਨਾ ਮਾਸੀ ਤੇਰੀ ਦਾ ਫੋਨ ਆਉਣ ਡਿਆ ਸੀ ਤੇ ਉਹ ਡੈ ਪਈ ਮੈਂ ਸੁਣਨ ਇੱਥੇ ਬੈਠੀ।
ਤੇ ਠੀਕ ਠਾਕ ਹੀ ਮਾਸੀ ਜੀ ਹੁਣੀ?
ਹਾਂ, ਠੀਕ ਠਾਕ ਵਾ।
ਤੇ ਮੰਮੀ, ਮੈਂ ਕੀ ਕਹਿਣ ਡਈ ਹਾਂ, ਬਾਜ ਵੀਰ ਜੀ ਨੇ ਚੱਲ ਜਾਣਾ ਬਾਹਰ ਤੇ ਛੋਟਾ ਜਿਹਾ ਸੈਲੀਬ੍ਰੇਟ ਨਾ ਕਰ ਲਈਏ?
ਹੂੰ। ਗੁਰਲੀਨ, ਹਾਲੇ ਤਾਂ ਮੈਂ ਕੋਈ ਟਾਈਮ ਨਹੀਂ ਹੋਇਆ ਤਾਂ ਆਪਾਂ ਵਿਆਹ ਦਾ ਕਿੰਨਾ ਖਰਚਾ ਲਾਇਆ ਵਾ, ਤਾਂ ਅੱਜ ਫੇਰ ਹੁਣ ਪਾਰਟੀ ਅਹ, ਰੱਖ ਕੇ ਬਹਿ ਜਾਣਾ ਵਾ।
ਮੰਮੀ, ਅਸੀਂ ਛੋਟੀ ਜੀ ਕਰਨੀ ਆ। ਮੈਂ ਕਹਿਣ ਡਈ ਆ ਵੀ ਚੱਲ ਜਿੱਦਣ ਵੀਰ ਜੀ ਨੇ ਜਾਣਾ ਨਾ, ਉਦਣ ਕਰ ਲਾਂਗੇ। ਰੋਟੀ ਪਾਣੀ ਤੇ ਉਹੀ ਬਣਨਾ ਵਾ, ਤੇ ਚੱਲ ਇਹ ਵੀ ਚਾਰ ਭੈਣ ਭਰਾ ਆਏ ਹੋਣਗੇ ਤੇ ਸੋਹਣੇ ਲੱਗੀਦਾ।
ਉਹ ਤੇ ਚੱਲ ਤੇਰੀ ਗੱਲ ਠੀਕ ਵਾ, ਤੇ ਪਰ ਨਾ ਪਹਿਲਾਂ ਤੂੰ ਹੁਣ ਆਪਣੇ ਸਹੁਰੇ ਫੋਨ ਲਾ, ਪਤਾ ਲਵ ਫਿਰ ਗੁੱਸਾ ਕਰੂਗਾ ਕਿ ਮੈਨੂੰ ਨੀ ਗਾ ਦੱਸਿਆ ਇਹਨਾਂ ਨੇ।
ਕੋਈ ਗੱਲ ਨਹੀਂ ਮੰਮੀ, ਮੈਂ ਬਾਅਦ ਚ ਲਾਉਂਦੀ ਆ ਲਵ ਨੂੰ ਫੋਨ। ਤੇ ਮੈਂ ਕੀ ਕਹਿਣ ਡਈ ਹਾਂ ਵੀ ਸਮਣ ਭਾਬੀ ਦੇ ਪੇਕੇ ਵੀ ਸੱਦ ਲਾਂਗੇ ਜਿੱਦਣ ਵੀਰ ਨੇ ਜਾਣਾ ਵਾ।
ਹੂੰ। ਆਹੋ, ਚੱਲ ਵੇਖ ਲੈਨੇ, ਕਰ ਲੈਨੇ ਫਿਰ ਸਲਾਹ।
ਮੰਮੀ, ਸਲਾਹ ਕੀ ਕਰਨੀ ਆ, ਦਿਨ ਕਿਹੜੇ ਰਹਿ ਗਏ ਆ? ਤੁਹਾਨੂੰ ਪਤਾ ਸਹੀ ਆ ਵੀ ਦੋ ਚਾਰ ਦਿਨ ਰਹਿ ਗਏ ਆ ਵੀਰ ਤੇ ਜਾਣ ਤੇ।
ਆਹੋ, ਫਿਰ ਮਿਲਣਾ ਤੇ ਸਾਰਿਆਂ ਨੇ ਹੀ ਆ, ਤੇ ਆਪਾਂ ਇੱਕੋ ਦਿਨ ਸਾਰਿਆਂ ਨੂੰ ਸਲਾਹ ਸੱਦ ਲਾਂਗੇ।
ਆਹੋ, ਤੇ ਮੰਮੀ ਇਹ ਆ ਵੀ ਮੈਂ ਕਹਿਣ ਡਈ ਹਾਂ ਵੀ ਵੇਟਰ ਹੀ ਕਹਿ ਲਿਓ, ਤੁਹਾਨੂੰ ਪਤਾ ਕੰਮ ਵਾਲੀਆਂ ਤਾਂ ਕੰਮ ਕਰਦੀਆਂ ਨਹੀਂ ਆ, ਤੇ ਇਹ ਨਾ ਹੋਏ ਫਿਰ ਬਾਅਦ ਚ ਭਾਂਡੇ ਭੁੰਡੇ ਨਹੀਂ ਲੱਭਦੇ ਹੈਗੇ।
ਨਹੀਂ ਨਹੀਂ, ਉਹ ਤੇ ਫਿਰ ਜੇ ਹੁਣ ਕੰਮ ਸ਼ੁਰੂ ਕੀਤਾ ਤੇ ਉਹ ਫਿਰ ਸਾਰਾ ਕਰਨਾ ਹੀ ਪੈਣਾ, ਵੇਟਰਾਂ ਨੇ ਕਰਨਾ, ਆਪਣੇ ਘਰ ਕੌਣ ਕੰਮ ਕਰਦਾ?
ਨਾਲੇ ਮੰਮੀ, ਆਪ ਕੋ ਕੰਮ ਹੁੰਦਾ ਵੀ ਨਹੀਂ ਆ, ਤੁਹਾਨੂੰ ਪਤਾ ਭੈਣ ਭਰਾ ਆਏ ਹੁੰਦੇ ਆ, ਤੇ ਜੇ ਆਪਾਂ ਉਹਨਾਂ ਲਾਗੇ ਨਾ ਬੈਠੇ ਤੇ ਫਿਰ ਉਹਨਾਂ ਵੀ ਕਹਿਣਾ ਸਾਡੇ ਆਇਆਂ ਦਾ ਕੀ ਫਾਇਦਾ।
ਹਾਂ। ਨਹੀਂ ਨਹੀਂ, ਉਹ ਤੇ ਫਿਰ ਕਰਾਂਗੇ ਆਪਾਂ ਸਾਰਾ ਵੀ ਵੇਟਰ ਕਵਾਂਗੇ, ਤੰਦੂਰ ਵਾਲਾ ਕਹਿ ਲਾਂਗੇ, ਰੋਟੀਆਂ ਮੈਂ ਤਾਂ ਨਹੀਂ, ਚੱਲ ਤੰਦੂਰੀਆਂ ਪਕਾ ਲਾਂਗੇ ਕਿ ਦੂਜੇ ਫੁਲਕੇ ਲਾ ਲਾਂਗੇ।
ਨਹੀਂ ਮੰਮੀ, ਤੰਦੂਰੀ ਪਕਾ ਲਿਓ।
ਹੂੰ।
ਤੁਹਾਨੂੰ ਪਤਾ ਵਾ ਜੇ ਦੂਜੇ ਵੀ ਉਹਨਾਂ ਫੁਲਕੇ ਲਾਏ ਸੌ ਤਾਂ ਨਾ ਪਹਿਲਾਂ ਪਖੰਡ ਕਰਨੇ ਆ ਤੇ ਦਿਹਾੜੀ ਵੀ ਪੂਰੀ ਕਰਨੀ ਆ, ਤੇ ਉਹ ਤੋਂ ਚੰਗਾ ਤੰਦੂਰ ਵਾਲਾ।
ਚੱਲ ਫਿਰ ਇਸ ਤਰ੍ਹਾਂ ਹੀ ਕਰ ਲਾਂਗੇ।
ਤੇ ਨਾਲੇ ਮੰਮੀ ਇਹ ਆ ਵੀ ਸਬਜ਼ੀਆਂ ਦੋ ਬਣਾ ਲਿਓ, ਇੱਕ ਮਿਕਸ ਬਣਾ ਲਿਓ ਤੇ ਇੱਕ ਮਟਰ ਪਨੀਰ ਹੋ ਜਾਊ ਤੇ ਨਮਕੀਨ ਵਾਲੇ ਚੌਲ।
ਤੇ ਗੁਰਲੀਨ ਰਹਿ ਪਿੱਛੇ ਕੀ ਗਿਆ, ਤੂੰ ਤੇ ਸਾਰਾ ਕੁਛ ਹੀ ਗਿਣਾਤਾ ਵਾ, ਵਿਆਹ ਵਾਲਾ ਪ੍ਰੋਗਰਾਮ ਹੀ ਬਣਾਉਣ ਡਈ ਆ। ਤੇ ਫਿਰ ਮੇਰੀ ਸੁਣ ਗੱਲ, ਚਾਹ ਦੇ ਨਾਲ ਹੀ ਨਾ ਸੁੱਕੀ ਰਸਤੇ ਉਹ ਲੈ ਆਉਣੀ ਆ ਮੱਠੀ ਤੇ ਇਹ ਮਿੱਠਾ ਲੈ ਆਵਾਂਗੇ ਬਸ।
ਮੰਮੀ ਮੰਮੀ ਤੁਸੀਂ ਕਿੱਦਾਂ ਦੀ ਗੱਲ ਕਰਨ ਡੇ ਹੋ? ਹਜੇ ਨਵੀਂ ਨਵੀਂ ਰਿਸ਼ਤੇਦਾਰੀ ਆ, ਵੀਰ ਦੇ ਸਹੁਰੇ ਕੀ ਕਹਿਣਗੇ ਵੀ ਇੰਨੇ ਜੋਗੇ ਵੀ ਨਹੀਂ ਹੈਗੇ, ਤੇ ਨਾਲੇ ਮੇਰੇ ਸਹੁਰਿਆਂ ਨੇ ਵੀ ਗੱਲਾਂ ਕਰਨੀਆਂ ਜੇ। ਮੈਂ ਨਹੀਂ ਜੇ ਏਦਾਂ ਕਰਨਾ ਹੈਗਾ, ਮੇਰੀਆਂ ਜਠਾਣੀਆਂ ਆਈਆਂ ਤੇ ਮੈਨੂੰ ਗੱਲਾਂ ਕਰਾਇਓ, ਚਾਹ ਨਾਲ ਵੀ ਪਕੌੜੇ ਕਢਾਉਣੇ ਜੇ, ਸਿੱਧੀ ਗੱਲ ਜੇ।
ਜੇ ਕਰੀ ਜਾ ਫਿਰ, ਕਰਨੀ ਤੇ ਤੁਸੀਂ ਆਪਣੀ ਮਰਜ਼ੀ ਆ, ਮੇਰਾ ਤੇ ਇੱਕ ਨਾਂ ਹੀ ਆ ਨਾ ਕਿ ਸਲਾਹ ਮਾਂ ਦੀ ਲੈਣ ਦੇ, ਤੇ ਕਰੋ ਫਿਰ ਜਿਹੜਾ ਖਰਚਾ ਤੁਸੀਂ ਕਰਨਾ ਜਾਂ ਤੇਰੇ ਭਰਾ ਨੂੰ ਪਤਾ।
ਤੇ ਮੰਮੀ ਸਾਰੀ ਉਮ- ਸਾਰੀ ਉਮਰ ਵੀਰ ਨੇ ਬਾਹਰ ਕਮਾਉਣਾ ਹੀ ਆ, ਤੇ ਜੇ ਇੱਕ ਤਨਖਾਹ ਲੱਗ ਵੀ ਜਾਊ ਤੇ ਇਹ 'ਚ ਕਿਹੜੀ ਗੱਲ ਆ?
ਚੱਲ ਠੀਕ ਆ, ਮੈਂ ਕੀ ਕਹਿਣ ਡਈ ਆ, ਕੋਈ ਗੱਲ ਨਹੀਂ, ਕਰੋ।
ਮੰਮੀ ਤੁਸੀਂ ਖੁਸ਼ੀ ਖੁਸ਼ੀ ਕਰੋ, ਏਦਾਂ ਕਿਉਂ ਕਰਨ ਡੇ ਹੋ?
ਉਹ ਮੈਨੂੰ ਖੁਸ਼ੀ ਆ, ਤੇਰੇ ਕੀ ਮਨ ਚ ਕਿ ਮੈਨੂੰ ਖੁਸ਼ੀ ਨਹੀਂ, ਮੈਨੂੰ ਖੁਸ਼ੀ ਆ ਮੇਰੇ ਪੁੱਤ ਨੇ ਬਾਹਰ ਜਾਣਾ ਵਾ। ਜਿੰਨਾ ਮੈਨੂੰ ਚਾਅ ਵਾ ਨਾ, ਤੁਹਾਨੂੰ ਕੀ ਪਤਾ ਇਹ ਗੱਲ ਦਾ। ਹੋਰ ਨਹੀਂ ਗੱਲ ਕਿ ਮੈਨੂੰ ਚਾਅ ਨੀ ਗਾ, ਮੈਂ ਇਹ ਸੋਚਣ ਡਈ ਆ ਵੀ ਕੱਲ ਹਾਲੇ ਹੀ ਵਿਆਹ ਤੇ ਕਿੰਨਾ ਖਰਚਾ ਕੀਤਾ ਵਾ, ਤੇ ਖਾ ਪੀ ਕੇ ਤੇ ਲੋਕਾਂ ਨੇ ਘਰੋਂ ਘਰੀ ਚਲ ਜਾਣਾ, ਤੂੰ ਇੱਕ ਜਿੱਦ ਕਰਨ ਡਈ ਆ ਨਾ।
ਮੰਮੀ ਇਹ 'ਚ ਜਿੱਦ ਵਾਲੀ ਕਿਹੜੀ ਗੱਲ ਆ? ਤੁਹਾਨੂੰ ਪਤਾ ਕਈ ਵਾਰੀ ਨਾ ਫਿਰ ਨੱਕ ਵੀ ਰੱਖਣਾ ਪੈਂਦਾ ਸ਼ਰੀਕੇ 'ਚ, ਬੜੀਆਂ ਗੱਲਾਂ ਲੋਕ ਕਰਦੇ ਆ। ਮੇਰੀਆਂ ਜਠਾਣੀਆਂ ਤਾਂ ਅੱਗੇ ਨੀ ਜੀਣ ਦਿੰਦੀਆਂ ਹੈਗੀਆਂ, ਤੁਹਾਨੂੰ ਪਤਾ ਸਹੀ ਹੈ।
ਨੱਕ ਰੱਖਦੀ ਰੱਖਦੀ ਦੁਨੀਆ ਇੱਥੋਂ ਤੱਕ ਪਹੁੰਚ ਚੱਲੀ ਹੈ।
ਉਹ ਕੋਈ ਗੱਲ ਨਹੀਂ ਮੰਮੀ, ਫਿਰ ਕੀ ਆ ਸੁੱਖੀ ਸਾਂਦੀ। ਤੇ ਕੋਈ ਗੱਲ ਨੀ, ਮੈਂ ਨਾ ਭਾਬੀ ਨੂੰ ਜਾ ਕੇ ਆਨੀ ਆ ਵੀ ਤੁਸੀਂ ਆਪਣੇ ਪੇਕੇ ਫੋਨ ਲਾ ਦਿਓ।
ਆਹੋ, ਉਹ ਵੀ ਆਪਣੇ ਕਿ- ਜਿਹੜੇ ਭੈਣ ਭਰਾ ਨੂੰ ਕਰਨਾ ਵਾ ਨਾ ਕਰ ਲੇ।
ਚਲੋ ਠੀਕ ਹੈ ਮੰਮੀ।
ਉਹ ਆਂਦੀ ਹੁੰਦੀ ਮੈਂ ਆਪਣੇ ਨਾਨਕੇ ਵੀ ਸੱਦਣੇ ਆ, ਪੇਕੇ ਵੀ ਸੱਦਣੇ ਆ, ਤੇ ਸੱਦ ਲੈ, ਕੋਈ ਗੱਲ ਨਹੀਂ। ਜਦੋਂ ਅਸੀਂ ਖਰਚ ਖਰਚਾ ਕਰਨਾ ਫਿਰ ਚਾਰ ਜੀ ਵੱਧ ਕੀ ਤੇ ਘੱਟ ਕੀ।
ਉਹ ਕੋਈ ਗੱਲ ਨਹੀਂ ਮੰਮੀ, ਹੁਣ ਜਦੋਂ ਉਹ ਲੈਣ ਆਏ ਸੀ ਤੇ ਵੇਖ ਲਾ ਥੋੜੇ ਕੁ ਜੀ ਆਏ ਸੀ ਲੈਣ ਉਹਨੂੰ।
ਹੂੰ ਹੂੰ ਹਾਂ ਚੱਲ ਠੀਕ ਆ, ਉਹ ਵੀ ਆਪਣੇ ਭੈਣ ਭਰਾਵਾਂ ਨੂੰ ਕਰ ਲੈ ਤੇ ਤੂੰ ਵੀ ਆਪਣੇ ਸਹੁਰੇ ਫੋਨ ਕਰ ਲੈ ਫਿਰ।
ਕੋਈ ਗੱਲ ਨਹੀਂ ਮੰਮੀ, ਪਹਿਲਾਂ ਮੈਂ ਤੇ ਭਾਬੀ ਨੂੰ ਸੁਣਾ ਦੇ ਦਾਂ।
ਹਾਂ ਠੀਕ ਆ।
ਭਾਬੀ ਜੀ ਪਤਾ ਨਹੀਂ ਕੀ ਕਰਨ ਦੇ, ਏਦਾਂ ਕਰਨੀ ਇੱਥੇ ਬਹਿ ਹੀ ਜਾਂਦੀ। ਭਾਬੀ ਜੀ।
ਹਾਂਜੀ ਦੀਦੀ।
ਕੀ ਕਰਨ ਦੇ ਹੋ?
ਕੁਛ ਨਹੀਂ, ਮੈਂ ਨਾ ਗਲਾ ਬੜਾ ਹੋਇਆ ਸੀ ਮੇਰੇ ਤੇ ਉਹ ਦਵਾਈ ਪੀਣ ਦੀ ਅੰਦਰ ਰੱਖੀ ਸੀਗੀ। ਤੁਹਾਨੂੰ ਪਤਾ ਵਿਆਹ ਦੀ ਨਾ ਮੈਂ ਠੀਕ ਹੀ ਨਹੀਂ ਹੋਣ ਡਈ, ਐਸੀ ਰੁਕੀ ਐਸੀ ਰੁਕੀ ਆ।
ਭਾਬੀ ਜੀ ਮੈਂ ਤੁਹਾਨੂੰ ਇਹ ਗੱਲ ਕਰਨੀ ਸੀ ਵੀ ਤੁਸੀਂ ਹਜੇ ਨਵੇਂ ਸਮੇਂ ਹੋ ਤੇ ਤੁਸੀਂ ਕਿੱਦਾਂ ਗਰਮ ਸੂਟ ਪਾਇਆ ਵਾ? ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਵਾ ਵੀ ਭਾਰੇ ਸੂਟ ਪਾਇਆ ਕਰੋ।
ਦੀਦੀ ਮੈਂ ਸੂਟ ਭਾਰਾ ਹੀ ਪਾਉਣਾ ਸੀ ਤੇ ਮੈਂ ਨਾ ਤੁਹਾਨੂੰ ਪਤਾ ਤਾਂ ਹੈਗਾ ਵਿਆਹ ਦੀ ਰੁਕੀ ਠੀਕ ਨਹੀਂ ਹੋਣ ਦੀ, ਤੇ ਮੈਨੂੰ ਇੰਨੀ ਕੁ ਮਤਲਬ ਕਿ ਫੀਵਰ ਵੀ ਰਹਿੰਦਾ ਵਾ ਨਾ, ਠੀਕ ਹੀ ਨਹੀਂ ਹੋਣ ਦੀ, ਤੇ ਉਹਦੇ ਕਰਕੇ ਫਿਰ ਮੈਨੂੰ ਠੰਡ ਲੱਗਦੀ ਤੇ ਮੈਂ ਗਰਮ ਸੂਟ ਪਾ ਲੈਂਦੀ ਆ। ਵੀ ਚੱਲ ਜਦੋਂ ਬਿਲਕੁਲ ਸਰੀਰ ਐਕਟਿਵ ਹੋ ਜਾਊਗਾ ਨਾ, ਉਦੋਂ ਫਿਰ ਮੈਂ ਪਾਉਂਗੀ ਭਾਰੇ ਭਾਰੇ ਸੂਟ।
ਚਲੋ ਕੋਈ ਗੱਲ ਨਹੀਂ ਭਾਬੀ ਜੀ, ਤੇ ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ ਤੁਹਾਨੂੰ ਦੱਸਿਆ ਹੋਣਾ ਵੀਰ ਜੀ ਨੇ ਵੀ ਬਾਹਰ ਚੱਲ ਜਾਣਾ ਥੋੜੇ ਕੁ ਦਿਨਾਂ ਨੂੰ।
ਹਾਂਜੀ, ਉਹ ਤੇ ਦੱਸਿਆ ਸੀਗਾ।
ਤੇ ਮੈਂ ਇਹ ਕਹਿਣ ਡਈ ਸੀ ਵੀ ਅਸੀਂ ਛੋਟੀ ਜੀ ਪਾਰਟੀ ਰੱਖ ਲੈਨੇ ਆ ਜਿੱਦਣ ਵੀਰ ਜੀ ਨੇ ਜਾਣਾ ਵਾ। ਤਾਂ ਮੰਮੀ ਕਹਿਣ ਡੇ ਵੀ ਆਪਣੀ ਭਾਬੀ ਨੂੰ ਕਹਿ ਦਿਓ ਵੀ ਆਪਣੇ ਪੇਕੇ ਵੀ ਫੋਨ ਲਾ ਲਓ ਤਾਂ ਆਪਣੇ ਨਾਨਕੇ ਵੀ ਲਾ ਲਿਓ।
ਮੈਂ ਸਾਰਿਆਂ ਨੂੰ ਫੋਨ ਲਾ ਲਾਂਗੀ। ਤੇ ਦੀਦੀ ਕਿੱਦਣ ਉਹਨਾਂ ਤੇ ਸੱਚ ਚੱਲ ਜਾਣਾ? ਪਰਸੋਂ ਚੌਥ ਕਹਿਣ ਡੇ ਕਿ ਮੈਂ ਚੱਲ ਜਾਣਾ ਵਾ।
ਮੈਂ ਉਹ ਕਹਿਣ ਡਈ ਆ ਵੀ ਜਿੱਦਣ ਵੀਰ ਜੀ ਨੇ ਜਾਣਾ ਉਦਣ ਹੀ ਸੱਦਣਾ ਸਾਰਿਆਂ ਨੂੰ।
ਉਹ ਤੇ ਦੀਦੀ ਮੈਂ ਸਾਰਿਆਂ ਨੂੰ ਫੋਨ ਕਰ ਦਾਂਗੀ, ਤੇ ਹਾਲੇ ਤੇ ਇਹਨਾਂ ਦੀ ਪੈਕਿੰਗ ਵੀ ਹੋਣ ਵਾਲੀ ਆ।
ਤੇ ਕੋਈ ਗੱਲ ਨਹੀਂ ਭਾਬੀ ਜੀ, ਅਸੀਂ ਰਲ ਮਿਲ ਕੇ ਕਰ ਲਾਂਗੇ, ਮੰਮੀ ਵੀ ਲਾਗੋਂ ਕਰਾ ਦੇਣਗੇ ਤੁਹਾਡੇ।
ਹਾਂਜੀ, ਉਹਨਾਂ ਵੀ ਨਾ ਕਹਿਣਾ ਵਾ ਕਿ ਮੇਰੀ ਸਾਰੀ ਪੈਕਿੰਗ ਹੋਣ ਵਾਲੀ। ਇਦਾਂ ਕਰਦੇ ਆ, ਆਪਾਂ ਕੱਲ ਸਾਰੀ ਪੈਕਿੰਗ ਕਰ ਲੈਂਦੇ ਆ, ਕਿਉਂਕਿ ਫਿਰ ਜੇ ਪ੍ਰੋਗਰਾਮ ਰੱਖਣਾ ਹੀ ਆ ਤੇ ਤੁਹਾਨੂੰ ਪਤਾ ਫਿਰ ਆਵਾਜਾਈ ਵੀ ਹੋਣੀ। ਤੇ ਤੇ ਦੀਦੀ ਜਿਹੜੀ ਸਫਾਈ ਸਫੂਈ ਹੋਣ ਵਾਲੀ ਘਰ ਦੀ, ਉਹ ਵੀ ਫਿਰ ਰਲ ਮਿਲ ਕੇ ਕਰ ਲਾਂਗੇ।
ਚਲੋ ਕੋਈ ਗੱਲ ਨਹੀਂ ਭਾਬੀ ਜੀ, ਉਹ ਵੀ ਕਰ ਲਾਂਗੇ। ਤੇ ਨਾਲੇ ਬਾਜ ਵੀਰ ਜੀ ਨੂੰ ਕਿਹੋ ਵੀ ਜਿਹੜੇ ਕੱਪੜੇ ਕੁੱਪੜੇ ਲਿਆਉਣੇ ਆ ਨਾ ਸ਼ਹਿਰੋਂ ਲੈ ਆਏ, ਫਿਰ ਤੁਹਾਨੂੰ ਪਤਾ ਵਾ ਪੈਰ ਦੇ ਪੈਰ ਇਹ ਨਾ ਹੋਏ ਵੀ ਜਿੱਦਣ ਜਾਣਾ ਵਾ ਉਦਣ ਹੀ ਆਖੇ ਮੈਂ ਚੱਲਿਆ ਸ਼ਹਿਰ।
ਉਹ ਦੀਦੀ ਅੱਜ ਗਏ ਨੇ, ਇਹ ਕਹਿਣ ਤੇ ਡੇ ਸੀ ਨਾ ਕਿ ਮੈਂ ਇੱਥੋਂ ਹੋ ਕੇ ਆਇਆ ਨਾ, ਮੈਨੂੰ ਫੋਨ ਆਇਆ ਸੀ। ਉਹ ਕਹਿੰਦੇ ਕਿ ਮੈਂ ਸ਼ਹਿਰ ਗਿਆ ਵਾਂ ਤੇ ਮੈਂ ਨਾ ਆਪਣੀ ਜਿਹੜੀ ਵੀ ਅਹ, ਖਰੀਦਾ ਫਰੌਤੀ ਕਰਨ ਵਾਲੀ ਨਾ, ਉਹ ਅੱਜ ਮੈਂ ਘਰ ਆਉਣੀ ਆ, ਜੋ ਮੇਰਾ ਸਮਾਨ ਖਰੀਦਣ ਵਾਲਾ ਹੋਇਆ।
ਤੇ ਤੁਸੀਂ ਭਾਬੀ ਜੀ ਨਾਲ ਚੱਲ ਜਾਣਾ ਸੀ ਵੀਰ ਜੀ ਦੇ।
ਉਹਨਾਂ ਕੋਈ ਉਹੀ ਤੇ ਗੁਰਲੀਨ ਮੈਂ ਕਿਹਾ ਸੀ ਮੈਨੂੰ ਨਾਲ ਲੈ ਜਾ, ਨਾਲੇ ਘੁੰਮ ਫਿਰ ਆਉਂਦੇ, ਤੇ ਅਗਲੇ ਕਹਿੰਦੇ ਸੀ ਕਿ ਨਹੀਂ, ਮੇਰੇ ਯਾਰ ਦੋਸਤ ਆ ਤੇ ਉਹਨਾਂ ਨਾਲ ਜਾਣਾ ਵਾ।
ਚੱਲ ਕੋਈ ਗੱਲ ਨਹੀਂ ਭਾਬੀ ਜੀ, ਏਦਾਂ ਕਰਿਓ ਤੁਸੀਂ ਫਿਰ ਕਿਸੇ ਦਿਨ ਘੁੰਮ ਆਇਓ ਜਿੰਨੇ ਦਿਨ ਹਜੇ ਵੀਰ ਜੀ ਇੱਥੇ ਆ।
ਹੁਣ ਦੀਦੀ ਹੁਣ ਕਿੱਥੇ ਜਾਇਆ ਜਾਣਾ, ਤੁਹਾਨੂੰ ਪਤਾ ਦੋ ਦਿਨ ਦੇ ਵਿੱਚ ਰਹਿ ਗਏ ਨੇ ਜਾਣ ਦੇ ਉਹਨਾਂ ਦੇ।
ਹੈ ਤਾਂ ਸਹੀ ਆ ਭਾਬੀ ਜੀ, ਵੀਰ ਜੀ ਦਾ ਵੀ ਅਚਾਨਕ ਵੀਜ਼ਾ ਆ ਗਿਆ। ਮੈਂ ਤਾਂ ਕਿਹਾ ਸੀ ਵੀ ਚੱਲ ਥੋੜੀ ਜਿਹੀ ਛੁੱਟੀ ਵਧਾ ਲਓ, ਤੇ ਉਹ ਫਿਰ ਤੁਹਾਨੂੰ ਆਂਦੇ ਆ ਵੀ ਹੁਣ ਤਾਂ ਕੰਮ ਬਣਿਆ ਵਾ।
ਆਹੋ ਚਲੋ ਕੋਈ ਗੱਲ ਨਹੀਂ ਦੀਦੀ, ਹੁਣ ਉਹਨਾਂ ਜਾਣਾ ਤੇ ਹੈ ਹੀ ਆ ਨਾ, ਤੇ ਜਦੋਂ ਕਮਾਈਆਂ ਕਰਨੀਆਂ ਵਾ ਤੇ ਫਿਰ ਪਿੱਛੇ ਕੀ ਵੇਖਣਾ।
ਚੱਲ ਕੋਈ ਗੱਲ ਨਹੀਂ ਭਾਬੀ ਜੀ, ਤੇ ਫਿਰ ਏਦਾਂ ਵਾ ਮੈਂ ਨਾ ਲਵ ਨੂੰ ਵੀ ਫੋਨ ਲਾਦਾ, ਮੰਮੀ ਕਹਿਣ ਡੇ ਸੀ, ਤੇ ਤੁਸੀਂ ਕੋਈ ਗੱਲ ਨਹੀਂ ਆਪਣੇ ਪਿੱਛੇ ਫੋਨ ਲਾ ਦਿਓ।
ਹਾਂ, ਮੈਂ ਉਹਨਾਂ ਨੂੰ ਵੀ ਫੋਨ ਕਰਕੇ ਸੱਦ ਲੈਂਦੀ ਆ ਤੇ ਤੁਸੀਂ ਵੀ ਕਰ ਲਿਓ।
ਹਾਂਜੀ, ਮੈਂ ਲਾਵਾਂ ਉਹਨਾਂ ਨੂੰ ਫੋਨ।
ਚਲੋ ਠੀਕ ਜੀ। ਬਾਜ ਨੇ ਤੇ ਹੁਣ ਦੋ ਦਿਨਾਂ ਨੂੰ ਚੱਲ ਜਾਣਾ ਵਾ, ਤੇ ਵੇ- ਵੇਖਣ ਵਾਲੇ ਨੇ ਤੇ ਕਹਿਣਾ ਖਰੇ ਇਹਨੂੰ ਕੁਛ ਹੋਣ ਨਹੀਂ ਡਿਆ, ਪਰ ਮੈਨੂੰ ਬੜਾ ਮਹਿਸੂਸ ਹੋਣ ਡਿਆ ਵਾ ਕਿ ਹਾਲੇ ਥੋੜੇ ਦਿਨ ਹੋਏ ਵਿਆਹ ਨੂੰ ਤੇ ਇਹਨਾਂ ਨੇ ਏਡੀ ਛੇਤੀ ਚੱਲ ਜਾਣਾ।
ਚੱਲ ਏਦਾਂ ਵਾ, ਲਵ ਨੂੰ ਵੀ ਫੋਨ ਲਾਉਣੀ ਆ।
ਹੈਲੋ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਗੁਰਲੀਨ, ਠੀਕ ਠਾਕ?
ਹਾਂਜੀ ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ, ਹੋਰ ਕੀ ਬਣਦਾ?
ਬਣਨਾ ਕੀ ਜੀ, ਕੁਝ ਵੀ ਨਹੀਂ, ਤੁਸੀਂ ਸੁਣਾਓ ਕੀ ਕਰਨ ਡੇ ਹੋ?
ਕੁਝ ਨਹੀਂ, ਮੈਂ ਵੀ ਇੱਥੇ ਗਿਆ ਜਰਾ ਅੱਡੇ ਤੇ ਕੰਮ ਹੀ ਥੋੜਾ ਜਿਹਾ ਤੇ ਉਹ ਕਰਕੇ ਆਇਆ ਘਰ।
ਅੱਛਾ ਠੀਕ ਹੈ, ਤੇ ਮੈਂ ਇਹ ਕਹਿਣ ਡਈ ਸੀ ਵੀ ਬਾਜਵੀਰ ਜੀ ਨੇ ਜਾਣਾ ਬਾਹਰ।
ਅੱਛਾ, ਆ ਗਈ ਹੈ ਟਿਕਟ?
ਹਾਂਜੀ, ਤੁਹਾਨੂੰ ਪਤਾ ਹੀ, ਉਦਣ ਦੱਸਿਆ ਸੀ ਮੈਂ।
ਆਹੋ, ਪਰ ਉਹ ਤਾਂ ਕਹਿੰਦਾ ਸੀ ਅਜੇ ਕਨਫਰਮ ਲੱਗ ਹੀ ਜਾਣਾ ਕੋਈ ਮਹੀਨਾ ਡੇਢ।
ਨਹੀਂ ਨਹੀਂ, ਹੁਣ ਹੋ ਗਿਆ ਵਾ।
ਚਲੋ ਵਧੀਆ ਫਿਰ ਤੇ ਕੋਈ ਗੱਲ ਨਹੀਂ। ਤੇ ਕਿੱਦਣ ਦੀ ਤਿਆਰੀ ਹੈ ਫਿਰ?
ਸਿਰਫ ਦੋ ਦਿਨ ਰਹਿ ਗਏ ਆ ਤੇ ਛੋਟਾ ਜਿਹਾ ਨਾ ਫੰਕਸ਼ਨ ਰੱਖਿਆ ਵਾ, ਭਾਬੀ ਦੇ ਪੇਕੇ ਵੀ ਆਉਣੇ ਆ ਤੇ ਉਹਨਾਂ ਦੇ ਹੋਰ ਭੈਣ ਭਰਾ ਵੀ ਆਉਣੇ ਆ। ਤੇ ਮੰਮੀ ਕਹਿਣ ਡੇ ਪਹਿਲਾਂ ਲਵ ਨਾਲ ਗੱਲ ਕਰਕੇ ਆ।
ਅੱਛਾ। ਉਹ ਚੱਲ ਇਹ ਤਾਂ ਵਧੀਆ ਯਾਰ, ਮਹਾਰਾਜ ਨੇ ਆ ਵੀ ਚੱਲ ਵੀਜ਼ਾ ਵੂਜ਼ਾ ਦਾ ਟਾਈਮ ਨਾਲ ਆ ਗਿਆ ਤੇ ਟਿਕਟ ਟੁਕਟ ਹੋ ਗਈ ਆ, ਕਿਉਂਕਿ ਅੱਜ ਕੱਲ੍ਹ ਅੜਚਣ ਪੈਣ ਲੱਗਿਆ ਵੀ ਨਹੀਂ ਪਤਾ ਲੱਗਦਾ ਹੈਗਾ, ਮੁੜ ਕੇ ਪੈ ਜੇ ਤੇ ਐਵੇਂ ਹੀ ਸਾਲ ਬੰਨੇ ਹੋ ਜਾਂਦਾ ਵਾ।
ਹਾਂਜੀ, ਮੈਂ ਤੇ ਕਿਹਾ ਸੀ ਵੀਰ ਜੀ ਨੂੰ ਵੀ ਛੁੱਟੀ ਵਧਾ ਲਓ, ਤੇ ਪਰ ਉਹ ਆਂਦੇ ਆ ਵੀ ਕੱਲ ਨੂੰ ਹੁਣ ਤਾਂ ਕੰਮ ਬਣਿਆ ਵਾ, ਤੇ ਜੇ ਨਾ ਬਣਿਆ ਤੇ ਕੀ ਫਾਇਦਾ ਇਹਦਾ।
ਅੱਛਾ। ਇਹ ਤਾਂ ਗੱਲ ਹੈ ਹੀ ਆ। ਤੇ ਰਿਸ਼ਤੇਦਾਰ ਵਾਹਵਾ ਸੱਦਣੇ ਕਿ ਜਾਂ ਮਤਲਬ ਘਰ ਦੇ ਜੀ ਆਪਾਂ?
ਭੈਣ ਭਰਾ ਹੋ ਹੀ ਜਾਣੇ ਆ, ਤੁਹਾਨੂੰ ਪਤਾ ਥੋੜੇ ਬਹੁਤੇ।
ਅੱਛਾ, ਚੱਲ ਜ਼ਿਆਦਾ ਨਹੀਂ ਤੇ ਕੀ ਕਰਨਾ ਸੀ, ਮਤਲਬ ਹਿਸਾਬ ਦੇ ਆਪਣੇ ਨੇੜੇ ਤਾੜੇ ਸੱਦ ਲੈਂਦੇ ਆ ਨਾ।
ਨਹੀਂ, ਹਿਸਾਬ ਦੇ ਪ੍ਰਾਹੁਣੇ ਹੋਣੇ ਆ, ਸਿਰਫ ਭਾਬੀ ਦੇ ਪੇਕੇ ਹੋਣੇ ਆ ਤੇ ਆਪਾਂ ਹੋਣਾ ਵਾ।
ਅੱਛਾ। ਉਹ ਚੱਲ ਵਧੀਆ ਵਾ, ਇਹ ਆ ਵੀ ਘੜੀ ਨਾਲੇ ਰੌਣਕ ਮੇਲਾ ਹੋ ਜਾਊਗਾ ਤੇ ਨਾਲੇ ਫੇਰ ਸਾਰੇ ਮਿਲਦੇ ਗਿਲ ਲੈਣਗੇ, ਫੇਰ ਕੀ ਪਤਾ ਦੋ ਸਾਲਾਂ ਨੂੰ ਆਉਣਾ ਕਿ ਚੌਂ ਨੂੰ ਆਉਣਾ ਕਿ ਨਹੀਂ।
ਹਾਂਜੀ, ਇਹ ਵੀ ਆ, ਤੇ ਮੈਂ ਕੀ ਕਹਿਣ ਡਈ ਆ ਵੀ ਤੁਸੀਂ ਕੱਲ ਨੂੰ ਹੀ ਆ ਜਾਇਓ।
ਦੱਸੋ। ਕੱਲ ਨੂੰ? ਮੈਂ ਤਾਂ ਨਾ ਵੀ ਉਧਰ ਨਾ ਜਾਵਾਂ ਪ੍ਰੋਗਰਾਮ ਵਾਲੇ ਦਿਨ।
ਨਹੀਂ, ਚੰਗੇ ਲੱਗੀਦਾ ਵਾ, ਕੱਲ ਨੂੰ ਆ ਜਾਇਓ।
ਚਲ ਕੋਈ ਗੱਲ ਨਹੀਂ, ਫਿਰ ਕੱਲ ਨੂੰ ਆ ਜਾਵਾਂਗਾ ਕਿ ਨਹੀਂ। ਪਰ ਮੈਂ ਨਾ ਸੱਚ ਮੈਨੂੰ ਚੇਤਾ ਭੁੱਲ ਗਿਆ ਮੇਰਾ ਯਾਰ, ਉਹ ਤੁਹਾਨੂੰ ਪਤਾ ਵੀ ਹੈ ਪੈਲੀ ਦਾ ਵੀ ਕੰਮ ਰਹਿੰਦਾ ਵਾ, ਉਹ ਕੱਲ ਨੂੰ ਨਹੀਂ ਮੇਰੇ ਕੋਲ ਆਇਆ ਜਾਣਾ। ਮੈਂ ਪ੍ਰੋਗਰਾਮ ਵਾਲੇ ਦਿਨ ਹੀ ਆਵਾਂਗਾ ਤੇ ਜਾਂ ਫਿਰ ਮਗਰੋਂ ਆਵਾਂਗਾ।
ਇਹ ਕਿੱਦਾਂ ਦੀ ਤੁਸੀਂ ਗੱਲ ਕਰਨ ਡਏ ਹੋ? ਏਦਾਂ ਚੰਗੇ ਲੱਗੀਦਾ ਵਾ? ਨਾਲੇ ਭਾਬੀ ਦੇ ਪੇਕੇ ਕੀ ਕਹਿਣਗੇ ਵੀ ਇਹਨਾਂ ਦਾ ਜਵਾਈ ਕਿਉਂ ਨਹੀਂ ਆਇਆ ਹੈਗਾ।
ਉਹ ਚੱਲ ਬਾਬਾ ਗੁੱਸਾ ਨਾ ਕਰ ਹੈਗਾ, ਕੋਈ ਨਹੀਂ, ਜਿੱਦਾਂ ਕਹੇਂਗੀ ਉਦਾਂ ਹੀ ਕਰ ਲਾਂਗੇ ਆਪਾਂ, ਐਡਜਸਟਮੈਂਟ ਕਰ ਲੈਂਦੇ ਆ। ਮੈਂ ਵੀ ਆਪਣਾ ਫੋਨ ਕਰਕੇ ਉਹ ਵੇਖ ਲੈਂਦਾ ਵੀ ਜਿੱਧਰ ਜਾਣਾ ਸੀ ਕੱਲ ਨੂੰ, ਜੇ ਤੇ ਮੇਰਾ ਅੱਗੇ ਪਿੱਛੇ ਪੈ ਜਾਏਗਾ ਤੇ ਫਿਰ ਕੋਈ ਨਹੀਂ, ਮੈਂ ਕੱਲ ਨੂੰ ਆ ਜਾਵਾਂਗਾ।
ਚਲੋ ਕੋਈ ਗੱਲ ਨਹੀਂ, ਤੇ ਕੱਪੜੇ ਜਿਹੜੇ ਆ ਨਾ ਲੰਬਾਰੀ 'ਚ ਪ੍ਰੈਸ ਕਰਕੇ ਹੈਂਗਲ ਤੇ ਟੰਗੇ ਆ, ਉਹ ਪਾ ਕੇ ਆਇਓ।
ਆਹੋ, ਉਹੀ ਪਾਲਾਗਾ ਹੁਣ, ਤੈਨੂੰ ਪਤਾ ਮੌਸਮ ਬਦਲ ਗਿਆ ਵਾ, ਹੋਰ ਤੇ ਪੈਣਾ ਨਹੀਂ ਕੋਈ ਹਨਾ ਬਲੇਜ਼ਰ ਬਲੂਜ਼ਰ ਵਗੈਰਾ, ਹੁਣ ਤੇ ਗਰਮੀ ਲੱਗਦੀ ਹੈ ਧੁੱਪੇ।
ਆਹੋ, ਤੇ ਪੱਗ ਵੀ ਤੁਹਾਡੀ ਉੱਥੇ ਨਾਲ ਹੀ ਰੱਖੀ ਹੈ ਮੈਂ ਸ਼ਰਟ ਨਾਲ ਦੀ।
ਠੀਕ ਆ, ਚੱਲ ਕੋਈ ਨਹੀਂ, ਇਦਾਂ ਕਰਾਂਗਾ, ਜੇ ਤੂੰ ਕੁਝ ਮੰਗਾਉਣਾ ਤੇ ਦੱਸ ਦੇ, ਤੇ ਨਾਲੇ ਮੈਨੂੰ ਇਹ ਵੀ ਦੱਸ ਦੀ ਵੀ ਪ੍ਰੋਗਰਾਮ 'ਚ ਕੋਈ ਲਿਆਉਣਾ ਦੇਣਾ ਤਾਂ ਨਹੀਂ ਆ।
ਨਹੀਂ ਨਹੀਂ, ਲਿਆਉਣਾ ਕੀ ਆ, ਇਹ ਵੀ ਮੇਰਾ ਸੂਟ ਲਈ ਆਇਓ ਉੱਥੇ, ਨਵਾਂ ਮੈਂ ਸਵਾਇਆ ਵਾ, ਬੁਟੀਕ ਨੂੰ ਦਿੱਤਾ ਵਾ।
ਉਹ ਯਾਰ ਇਹ ਮੈਨੂੰ ਜ਼ਿੰਮੇਵਾਰੀ ਨਾ ਪਾ, ਤੈਨੂੰ ਪਤਾ ਵੱਡੀ ਗਾਰੀ ਤੇਰੀ ਨੇ ਫੇਰ ਮੈਨੂੰ ਉੱਥੇ ਅੱਧਾ ਘੰਟਾ ਘੰਟਾ ਬਾਅਦ ਛੱਡਣਾ ਵੀ ਭਾਜੀ ਰੁਕ ਜਾਓ, ਆਹ ਕੰਮ ਕਰਨਾ। ਉਹਦੇ ਕੋਲ ਤਾਂ ਤੈਨੂੰ ਪਤਾ ਇੰਨਾ ਲੀੜੇ ਕੱਪੜੇ ਦਾ ਅੱਗੇ ਹੁੰਦਾ ਵਾ ਗੜ।
ਤੇ ਬਾਬਾ ਤੂੰ ਨਹੀਂ ਕੰਮ ਕਰਨਾ ਤੇ ਹੋਰ ਕਿੰਨੇ ਕਰਨਾ ਵਾ? ਤੇ ਫੜੀ ਲਿਆਇਓ ਹੁਣ ਚੇਤੇ ਨਾਲ।
ਫਿਰ ਇਦਾਂ ਕਰੀ, ਉਹਨੂੰ ਪਹਿਲਾਂ ਫੋਨ ਕਰਕੇ ਨਾ ਪੁੱਛ ਲਈ ਵੀ ਤੇ ਰੈਡੀ ਕਰਤਾ ਉਹਨੇ ਤੇਰਾ ਸੂਟ। ਜੇ ਕਹੂਗੀ ਕਰਤਾ ਵਾ ਤੇ ਫਿਰ ਇਹ ਆ ਵੀ ਮੈਂ ਆਉਂਦਿਆਂ ਫੜ ਲਿਆਵਾਂਗਾ।
ਚਲੋ ਠੀਕ ਹੈ ਫਿਰ, ਚੰਗਾ।
ਚਲੋ ਠੀਕ ਹੈ, ਓਕੇ।
ਚੱਲ ਆ ਵੀ ਵਧੀਆ ਹੋ ਗਿਆ, ਬਾਜ ਦਾ ਨਾ ਵੀਜ਼ਾ ਆ ਗਿਆ, ਬੰਦਾ ਆਪਣਾ ਟਾਈਮ ਨਾਲ ਪ੍ਰਦੇਸਾਂ 'ਚ ਪਹੁੰਚੇਗਾ। ਇਹ ਆ ਵੀ ਜਿੰਨੇ ਦਿਨ ਵਿਆਹ 'ਚ ਬਾਅਦ 'ਚ ਵੀ ਰਹੇ ਆ, ਰੌਣਕ ਰੌਣਕ ਲੱਗੀ ਰਹੀ ਸੀ ਤੇ ਝੱਟ ਹੀ ਟਾਈਮ ਲੰਘ ਗਿਆ। ਪਹਿਲਾਂ ਨਹੀਂ ਸੀ ਬਾਜ ਦਾ ਵਿਆਹ ਕਦੋਂ ਆ, ਵਿਆਹ ਕਦੋਂ ਆ, ਦਿਨ ਲੰਘਦਿਆਂ ਦਾ ਕੋਈ ਪਤਾ ਨਹੀਂ ਲੱਗਦਾ।
ਸਟਾਰਟ।
ਮੰਮੀ, ਮੈਂ ਕਹਿਣ ਡਈ ਹਾਂ ਵੀ ਚਾਚੀ ਹੁਣੀ ਆਏ ਨਹੀਂ ਅਜੇ, ਕਿਹਾ ਨਹੀਂ ਰਾਤੀ ਤੁਸੀਂ?
ਹਾਂ। ਆਹ ਤੇ ਵੇਖ ਲੈ, ਫੇਰ ਤੂੰ ਆਖ ਦਿੰਨੀ ਕਿ ਮੰਮੀ ਗਲਤ ਵਾ। ਪਹਿਲਾਂ ਮੈਂ ਰਾਤ ਦਾ ਅਹ, ਸੁਨਾਹ ਦੇ ਕੇ ਆਈ ਕਿ ਸਵੇਰੇ ਟਾਈਮ ਨਾ ਆ ਜਿਓ, ਤੇ ਹਾਲੇ ਤੱਕ ਨਹੀਂ ਇਹ ਆਏ। ਇਹਨਾਂ ਦਾ ਪਤਾ ਨਹੀਂ ਘਰ ਕੀ ਹੈ, ਜਿਹੜੇ ਘਰੋਂ ਨਿਕਲਦੇ ਹੀ ਨਹੀਂਗੇ।
ਏਦਾਂ ਵਾ ਵੀ ਤੁਸੀਂ ਚਾਚੀ ਹੁਣਾਂ ਨੂੰ ਸੱਦ ਲਿਆਓ ਤੇ ਮੈਂ ਭਾਬੀ ਨੂੰ ਆਨੀ ਆ ਵੀ ਤਿਆਰ ਹੋ ਗਈ ਆ ਤੇ ਬਣਾ ਕੜਾਹ।
ਆਹੋ, ਤੂੰ ਵੇਖ ਉਹ ਤਿਆਰ ਹੋਈ ਹੈ ਤੇ ਉਹਨੂੰ ਡਾਹ ਚੌਂਕੇ 'ਚ ਕੜਾਹ ਮਾਸਾ ਬਣਾਉਣ, ਤੇ ਮੈਂ ਇਹਨਾਂ ਨੂੰ ਫੇਰ ਇੱਕ ਵਾਰੀ ਸੁਨਾਹ ਦੇ ਕੇ ਆਵਾਂ। ਇਸ ਤਰ੍ਹਾਂ ਨਹੀਂ ਨਾ ਕਰਨਾ ਚਾਹੀਦਾ, ਜਦੋਂ ਪਤਾ ਵੀ ਰਾਤ ਦਾ ਉਹ ਕਹਿ ਕੇ ਗਈ ਹੈ ਤੇ ਸਵੇਰੇ ਅਸੀਂ ਟਾਈਮ ਨਾਲ ਤਿਆਰ ਹੋ ਕੇ ਤੇ ਚੱਲੀਏ।
ਤਾਂ ਇਹ ਤੇ ਮੈਂ ਕਹਿਣ ਡਈ ਆ, ਬਾਅਦ ਚਾਚੀ ਨੇ ਗੁੱਸਾ ਕਰ ਲੈਣਾ ਵਾ ਵੀ ਮੈਨੂੰ ਸੱਦਿਆ ਨਹੀਂ ਹੈਗਾ।
ਆਹੋ। ਆਹੋ, ਲਈ ਨਾ ਮੇਰੀ ਸੁਣ ਗੱਲ, ਉਹਨੇ ਪੁੱਤ ਪਹਿਲੇ ਦਿਨ ਅੱਜ ਚੌਂਕੇ 'ਚ ਵੜਨਾ ਵਾ ਤੇ ਉਹਨੂੰ ਸਮਾਨ ਨੀ ਗਾ ਲੱਭਣਾ, ਤੇ ਉਹਨੂੰ ਮੇਰੀ ਧੀ ਨਾ ਸਾਰਾ ਸਮਾਨ ਬੜੇ ਪਿਆਰ ਨਾਲ ਉਹਨੂੰ ਹਰ ਇੱਕ ਚੀਜ਼ ਉਹਦੇ ਲਾਗੇ ਰੱਖਦੀ।
ਕੋਈ ਗੱਲ ਨੀ ਮੰਮੀ, ਅੱਜ ਤੇ ਦਊਂਗੀ ਰੱਖ ਤੇ ਬਾਅਦ ਚ ਭਾਬੀ ਨੂੰ ਆਪ ਹੀ ਵੇਖਣਾ ਪਿਆ ਕਰਨਾ।
ਹਾਂ। ਉਹ ਜਦੋਂ ਇੱਕ ਵਾਰੀ ਚੌਂਕੇ 'ਚ ਵੜ ਗਈ, ਫਿਰ ਉਹਨੂੰ ਚੀਜ਼ਾਂ ਦਾ ਪਤਾ ਲੱਗ ਹੀ ਜਾਣਾ। ਹੁਣ ਅੱਜ ਥੋੜਾ ਉਹਨੂੰ ਪਹਿਲੇ ਦਿਨ ਚੀਜ਼ਾਂ ਦਾ ਪਤਾ ਵਾ।
ਚੱਲ ਕੋਈ ਗੱਲ ਨਹੀਂ, ਮੈਂ ਤੁਹਾਨੂੰ ਕਹਿਣ ਡਈ ਵੀ ਜ਼ਿਆਦਾ ਭੂਏ ਨਹੀਂ ਚੜਨਾ ਹੈਗਾ ਉਹਨੂੰ। ਹੁਣ ਮੈਂ ਕੱਲੇ ਮੰਮੀ ਨੂੰ ਵੇਖ ਕਿੱਡਾ ਆਪਣੀ ਨਹੁੰ ਦਾ ਹੇਜ ਆਉਣ ਡਿਆ ਵਾ, ਤੇ ਬਾਅਦ ਚ ਇੰਨੇ ਔਖੀ ਹੋਣਾ, ਮੈਂ ਤਾਂ ਆਪਣੇ ਸਹੁਰੇ ਚੱਲ ਹੀ ਜਾਣਾ ਵਾ।